ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਸੱਤ ਗਾਵਾਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਕੀ ਬਾਈ ਦਾ ਨੰਬਰ ਆਪਾਂ ਟਾਈਟਲ 'ਚ ਲਿਖਾਂਗੇ ਭਰਾ ਉੱਪਰਲੀ ਸਾਈਡ। ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਗੁਰਪ੍ਰੀਤ ਹੈ ਜੀ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਕਿੰਨੀਆਂ ਗਾਵਾਂ ਵੀਰੇ ਆਪਣੇ ਕੋਲ ਅੱਜ ਪਕਾਊ?
ਆਪਣੇ ਕੋਲ ਸੱਤ ਗਾਵਾਂ ਨੇ ਜੀ, ਛੇ ਸੂਈਆਂ ਵੀਆਂ ਨੇ ਤਾਜ਼ੀਆਂ ਤੇ ਇੱਕ ਗਾਂ ਆਪਣੇ ਕੋਲ ਗੱਭਣ ਆ ਜੀ ਜਰਸੀ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ ਦੱਸੋ ਪਹਿਲੀ ਗਾਂ ਦੀ ਜਾਣਕਾਰੀ ਗੱਭਣ ਦੀ।
ਪਹਿਲੀ ਗਾਂ ਦੇ ਜੀ ਸਤਾਈ ਤਰੀਕ ਨੂੰ ਨੌਂ ਮਹੀਨੇ ਪੂਰੇ ਹੋਣਗੇ ਜੀ।
ਸਤਾਈ ਤਰੀਕ ਨੂੰ ਨੌਂ ਮਹੀਨੇ ਹੋਣਗੇ ਪੂਰੇ।
ਹਾਂ, ਠੰਡੀ ਬਹੁਤ ਆ ਜੀ ਤੇ ਦੰਦਾਂ ਦੀ ਦੁੱਧ ਦੰਦ ਆ ਜੀ।
ਹਾਂਜੀ, ਠੀਕ ਹੈ ਜੀ। ਤੇ ਰੇਟ ਭਰਾ ਪਹਿਲੀ ਦੱਸ ਦਿਓ ਜਾਇਜ਼ ਆ ਬਸ ਕੱਚ ਕੇ ਜੀ।
ਰੇਟ ਜੀ ਇਹਦਾ ਪਝੱਤਰ ਹਜ਼ਾਰ ਰੁਪਈਆ ਦੀ ਦੇ ਦਾਂਗੇ ਬਸ, ਜੱਸ ਨੋ ਜੀ।
ਠੀਕ ਹੈ ਜੀ। ਲਓ ਭਰਾ ਫੇਸ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ ਤੋਂ, ਠੀਕ ਹੈ ਨਾ। ਤੇ ਬਾਕੀ ਵੀ ਤੋਰ ਦਿਓ ਬਾਈ। ਲਓ ਜੀ, ਲੇਵੇ ਦਾ ਤੁਸੀਂ ਦੇਖ ਸਕਦੇ ਹੋ, ਫਾੜੀ ਵਾਲਾ ਲੇਵਾ, ਥਣ ਥੂਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਦਾ। ਲਓ ਜੀ,
ਹਾਂ ਤਾਂ ਮੈਨੂੰ ਵੀ ਦਸ ਤੋਂ ਬਾਰਾਂ ਦਿਨ ਲੈ ਜਾਓ।
ਠੀਕ, ਇੱਧਰ ਤੋਰੋ ਬਈ ਅੰਦਰ ਹੀ, ਸਾਹਮਣੇ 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 ਵਧੀਆ ਬਣੂ ਵੀਡੀਓ। ਲਓ ਜੀ, ਦਸ ਤੋਂ ਪੰਦਰਾਂ ਦਿਨ ਬਾਈ ਕਹਿੰਦਾ ਲੈ ਜੂ। ਲਓ ਜੀ, ਪੂਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ। ਲਓ ਜੀ, ਲਿਓ ਭਰਾ ਮੋੜ ਦਿਓ ਬਸ। ਰੇਟ ਬਾਈ ਨੇ ਆਪਾਂ ਨੂੰ ਦੱਸਤਾ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਲਓ ਜੀ। ਹਾਂਜੀ ਬਾਈ ਦੂਜੀ ਦੱਸੋ ਜਾਣਕਾਰੀ।
ਇਹ ਦੋ ਨੰਬਰ ਤੇ ਆ ਜੀ ਇਹ ਜਰਸੀ, ਇਹ ਵੀ ਜਰਸੀ ਆ, ਇਹ ਚਾਰ ਦੰਦ ਆ ਜੀ।
ਹਾਂਜੀ, ਬੱਚਾ
ਇਹ ਰਾਤ ਦੀ ਸੂਈ ਆ ਜੀ, ਬੱਚਾ ਬੱਸੀ ਆ, ਪੂਰੇ ਟੌਪ ਦੇ ਸੀਮਨ ਦੀ ਆ ਜੀ।
ਠੀਕ ਹੈ। ਤੇ ਰੇਟ ਭਰਾ ਦਾ
ਰੇਟ ਇਹਦਾ ਮੰਨ ਲਓ ਵੀ ਅੱਸੀ ਹਜ਼ਾਰ ਰੁਪਏ ਦੇਵਾਂਗੇ।
ਅੱਸੀ ਹਜ਼ਾਰ। ਤੇ ਭਰਾ ਅਬੂਸ ਬੜੇ ਮਾੜੀ ਜੀ।
ਮੂੰਹ ਮਾਂ ਬਹੁਤ ਸੋਹਣਾ ਜੀ ਇਹਦਾ,
ਲਓ ਜੀ,
ਠੰਡੀ ਸੀਲ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੋੜ ਦੋ ਭਰਾ ਇਹਨੂੰ ਵੀ। ਲਓ ਭਰਾ ਰੇਟ ਬਾਈ ਨੇ ਆਪਾਂ ਨੂੰ ਦੱਸਤਾ।
ਇਹ ਰਾਤ ਹੀ ਸੂਈ ਆ ਜੀ।
ਰਾਤ ਸੂਈ ਆ, ਬਾਕੀ ਤੁਹਾਨੂੰ ਬੱਸੀ ਵੀ ਦਿਖਾਉਣਾ, ਪਹਿਲਾਂ ਆਪਾਂ ਤੁਹਾਨੂੰ ਤੋਰਾ ਦਿਖਾ ਦੀ ਗਾਂ ਦਾ। ਠੀਕ ਹੈ ਜੀ। ਲਓ ਜੀ ਫੇਸ, ਹਾਂਜੀ ਲਓ ਜੀ, ਫੇਸ ਚੈੱਕ ਕਰ ਸਕਦੇ ਹੋ।
ਮੂੰਹ ਦਿਖਾ ਦੇ ਮੂੰਹ।
ਲੇਵੇ ਦਾ ਅੰਦਾਜ਼ਾ ਤੁਸੀਂ ਦੱਸ ਦਿਓ ਭਰਾ। ਮੋੜ ਲੈ ਭਰਾ।
ਟਾਈਮ ਦੱਸ ਦਿਓ ਵੀ ਸੁਬਾਹ ਦੀ ਟਾਈਮ ਆ, ਇਹ ਖਾਲੀ ਕਰੀਆਂ ਹੋਈ
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ ਸਵੇਰ ਦਾ ਟਾਈਮ ਆ, ਦਸ ਗਿਆਰਾਂ ਵਜੇ ਦਾ ਟਾਈਮ ਹੋਊਗਾ। ਲਓ ਜੀ,
ਬਾਰਾਂ ਦਾ ਟਾਈਮ ਆ ਜੀ ਹਜੇ, ਸਾਰੀਆਂ ਬੌਲੇ ਚੋਂ ਖਾਲੀ ਹੋਈਆਂ ਵੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ ਆ ਬੱਸੀ ਵੀਰੇ।
ਹਾਂਜੀ, ਵਧੀਆ ਸੀਮਨ ਦੀ ਆ ਜੀ।
ਲਓ ਠੀਕ ਹੈ ਜੀ,
ਆਪਾਂ ਰੱਖ ਲਾਂਗੇ ਜੇ ਕਿਸੇ ਨੇ ਕਟਾਉਣੀ ਹੋਈ, ਦਸ ਹਜ਼ਾਰ ਰੁਪਏ ਦੀ ਰੱਖ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਬੱਸੀ ਹੈ। ਠੀਕ ਹੈ ਜੀ। ਹਾਂਜੀ ਵੀ ਤੀਜੀ ਦੀ ਦੱਸੋ ਜਾਣਕਾਰੀ।
ਇਹ ਵੀ ਕੱਲ ਦੀ ਸੂਈ ਆ ਜੀ, ਇਹਦੇ ਮਗਰ ਬੱਸਾ ਜੀ।
ਠੀਕ ਹੈ ਜੀ,
ਇਹਨੇ ਮੰਨ ਲਓ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ ਪਹਿਲਾਂ ਨੇ, ਦੂਜੇ ਸੂਏ ਸੂਈ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਇਹ ਸਤਾਹਠ ਹਜ਼ਾਰ ਰੁਪਏ ਦੇਵਾਂਗੇ ਜੀ। ਬਸ ਜਰਸੀ ਮਗਰ ਬੱਸਾ ਜੀ ਇਹਦੇ।
ਠੀਕ ਹੈ, ਮਗਰ ਬੱਸਾ। ਲੋ ਭਰਾ, ਰੇਟ ਬਾਈ ਨੇ ਸਤਾਹਠ ਹਜ਼ਾਰ। ਠੀਕ ਹੈ ਜੀ, ਫੇਸ ਚੈੱਕ ਕਰ ਸਕਦੇ ਹੋ। ਚੰਗੀ ਸੁਨੱਖੀ ਆ, ਚੰਗਾ ਲੇਵਾ ਤੇ ਦੇਖ ਸਕਦੇ ਹੋ ਲੋ ਭਰਾ।
ਬੌਲੇ ਤੋਂ ਖਾਲੀ ਆ ਵੀ।
ਠੀਕ ਹੈ ਜੀ, ਠੀਕ ਹੈ ਜੀ। ਲਿਓ ਭਰਾ, ਮੋੜ ਦਿਓ। ਲੋ ਜੀ, ਤੋਰਾ ਤਾਰਾ ਕਰਮ ਵਾਲੇ ਦਾ ਦੇਖ ਸਕਦੇ ਹੋ ਤੁਸੀਂ ਭਰਾ। ਲੋ ਜੀ, ਲੋ ਜੀ, ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਵੀ ਚਾਰ ਨੰਬਰ ਦੀ ਦੱਸੋ ਜਾਣਕਾਰੀ।
ਚਾਰ ਨੰਬਰ ਜੀ, ਇਹ ਜਰਸੀ ਤੇ ਐਰ ਸ਼ਹਿਰ ਦਾ ਮੇਲ ਆ ਜੀ ਇਹ।
ਹਾਂਜੀ।
ਤੇ ਮੰਨ ਲਓ ਇਹਨੇ ਤੇਈ ਕਿਲੋ ਦੁੱਧ ਦੱਸਿਆ। ਇਹ ਰਾਤ ਸੂਈ ਆ ਜੀ, ਜੇਰ ਜੂਰ ਕੰਪਲੀਟ ਆ, ਸਾਫ ਜਾਲਾ ਦੇਈ ਜਾਂਦੀ ਆ।
ਠੀਕ ਹੈ, ਬੱਚਾ ਇਹਦੇ ਮਗਰ ਹੀ ਬੱਚਾ।
ਇਹਦੇ ਮਗਰ ਵੀ ਬੱਸਾ ਹੈਗਾ ਜੀ। ਧਾਰਾਂ ਧੂਰਾਂ ਦੀ ਬਹੁਤ ਠੰਡੀ ਸੀਗਾ।
ਠੀਕ ਹੈ ਜੀ, ਤੇ ਰੇਟ ਭਰਾ ਜਾਇਜ਼ ਆ?
ਰੇਟ ਇਹ ਬਹੱਤਰ ਹਜ਼ਾਰ ਦੀ ਕੁੱਲ ਦੇ ਦਾਂਗੇ।
ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਭਰਾ ਫੇਸ। ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ ਤੇ ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ।
ਪੂਰੇ ਫੁੱਲ ਸਾਈਜ਼ ਦੀ ਬੈੜ ਆ ਜੀ।
ਠੀਕ ਹੈ ਜੀ, ਮੋੜ ਲਓ ਭਰਾ, ਮੋੜ ਲਓ। ਲਓ ਜੀ।
ਥਣ ਥੁਣ ਬਹੁਤ ਤਿੱਖਾ ਹੈਗਾ ਵਾ, ਇੱਕ ਮਸ਼ੀਨ ਤੇ ਲਾ ਲਿਓ, ਇੱਕ ਹੱਥੀ ਚੋਲੋ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਵਧੀਆ ਥਣ ਲੱਗਿਆ ਭਰਾ। ਲਓ ਜੀ।
ਬਾਕੀ ਦੁੱਧ ਵਾਲਾ ਜੀ ਥੱਲੋਂ ਲੇਵਾ ਵੀ ਦੱਸਦਾ ਵੀ ਦੁੱਧ ਦਊਗੀ। ਇਹ ਵੀ ਬੌਲੇ ਚੋਂ ਖਾਲੀ ਆ ਜੀ।
ਠੀਕ ਹੈ, ਠੀਕ ਠੀਕ ਹੈ ਜੀ। ਲਓ ਭਰਾ, ਬਾੜੀ ਵਾਲਾ ਲੇਵਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਲਓ ਜੀ, ਮਗਰ ਇਹਦੇ ਬੱਸਾ। ਠੀਕ ਹੈ ਜੀ। ਹਾਂਜੀ, ਅਗਲੀ ਪੰਜ ਨੰਬਰ।
ਇਹ ਵੀ ਐਰ ਸ਼ਹਿਰ ਦੇ ਵਿੱਚ ਆ ਗਈ ਜੀ। ਇਹਦੇ ਥੱਲੇ ਮਿੰਤੀ ਵਾਲਾ ਦੁੱਧ ਅਠਾਰਾਂ ਕਿਲੋ ਆ, ਦੋ ਟਾਈਮ ਚੋ ਕੇ ਲੈ ਜਾਓ ਜੀ।
ਠੀਕ ਹੈ ਜੀ। ਲਓ ਭਰਾ, ਐਰ ਸੱਚ ਆ ਗਈ।
ਇਹਨੂੰ ਹੋ ਗਏ ਅੱਠ ਨੌਂ ਦਿਨ ਸੂਈ ਨੂੰ ਜੀ।
ਬੱਚਾ ਬਈ ਇਹਦੇ ਮਗਰ?
ਇਹਦੇ ਮਗਰ ਵੀ ਬੱਸਾ ਜੀ।
ਬੱਸਾ। ਠੀਕ ਹੈ। ਇਹਦਾ ਰੇਟ ਰੂਟ ਭਰਾ?
ਰੇਟ ਇਹਦਾ ਬਸ ਪਝੱਤਰ ਹਜ਼ਾਰ ਦੀ ਦੇ ਦਾਂਗੇ ਕੁੱਲ ਜੀ।
ਠੀਕ ਹੈ ਜੀ, ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਪਝੱਤਰ ਹਜ਼ਾਰ। ਠੀਕ ਹੈ ਜੀ। ਇਹ ਹੈਗੀ ਸੀ ਪੰਜ ਨੰਬਰ। ਲਓ, ਫੇਸ ਚੈੱਕ ਕਰ ਸਕਦੇ ਭਰਾ।
ਫੁੱਲ ਸਾਈਜ਼ ਦੀ ਬੈੜ ਆ, ਛੋਟੀ ਨਹੀਂ ਹੈਗੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਲਓ ਜੀ, ਮੋੜ ਲਓ ਜੀ। ਪਿੰਡ ਧੌਲਾ ਤੇ ਬੰਦ ਬਾਈ, ਬੰਦ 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 ਬਸ। ਲਓ ਜੀ, ਰੇਟ ਬਾਈ ਨੇ ਆਪਾਂ ਨੂੰ ਤਕਰੀਬਨ ਸਾਰੀਆਂ ਗਾਵਾਂ ਦੱਸਤਾ। ਠੀਕ ਹੈ। ਹਾਂਜੀ ਬਾਈ, ਛੇ ਨੰਬਰ ਦੀ ਦੱਸੋ ਜਾਣਕਾਰੀ।
ਛੇ ਨੰਬਰ ਦੀ ਜੀ ਕਾਲੀ ਗਾਂ ਆ ਗਈ।
ਹਾਂਜੀ।
ਜੇਰ ਜੂਰ ਪੈ ਗਈ ਤੁਹਾਡੇ ਸਾਹਮਣੇ, ਸਾਫ ਜਾਲੇ ਦੀ ਜਾਂਦੀ ਆ।
ਹਾਂਜੀ।
ਇਹ ਵੀ ਰਾਤ ਦੀ ਸੂਈ ਆ। ਇਹਨੇ ਸਤਾਈ ਤੋਂ ਅਠਾਈ ਕਿਲੋ ਦੁੱਧ ਦਿੱਤਾ।
ਸਤਾਈ ਤੋਂ ਅਠਾਈ ਲੀਟਰ।
ਹਾਂ ਜੀ।
ਤੇ ਬੱਚਾ?
ਠੰਡੀ ਸੀਲ ਆ, ਬੱਸਾ ਇਹਦੇ ਮਗਰ, ਤੇ ਇਹ ਨੱਬੇ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਠੀਕ ਹੈ, ਨੱਬੇ ਹਜ਼ਾਰ।
ਹਾਂਜੀ।
ਲਓ ਭਰਾ, ਬੱਸਾ ਹੀ ਇਹਦੇ ਮਗਰ, ਜਾਲੇ ਜੁਲੇ ਤੁਸੀਂ ਦੇਖ ਸਕਦੇ ਹੋ ਸਾਫ਼ ਹੋ ਜੀ।
ਪੱਚੀ ਕਿਲੋ ਦੁੱਧ ਮੰਨ ਕੇ ਲੈ ਜਾਓ, ਜਮਾ ਗਰੰਟੀ ਵਾਲਾ ਪੱਚੀ ਕਿਲੋ ਦੁੱਧ ਹੋਊ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ।
ਫੁੱਲ ਵੱਡੀ ਆ, ਛੋਟੀ ਨਹੀਂ, ਘੱਟ ਤੋਂ ਘੱਟ ਸਾਢੇ ਪੰਜ ਫੁੱਟ ਤੋਂ ਛੇ ਫੁੱਟ ਹਾਈਟ ਹੈ ਇਹਦੀ।
ਠੀਕ ਹੈ, ਠੀਕ ਹੈ। ਮੋੜ ਲਓ ਭਰਾ। ਲਓ ਜੀ, ਚੈੱਕ ਕਰਨ ਕੱਦ ਵੱਡ ਕਰਮ ਵਾਲੇ ਦਾ ਲੇਵਾ। ਲਓ ਜੀ, ਫਾੜੀ ਵਾਲੇ ਲੇਵਾ।
ਬੌਲੇ ਚੋਂ ਇਹ ਵੀ ਖਾਲੀ ਆ ਜੀ।
ਠੀਕ ਹੈ, ਠੀਕ ਹੈ। ਮੋੜ ਲਓ ਭਰਾ, ਆਜੋ।
ਐ ਨਹੀਂ ਵੀ ਕੋਈ ਆਪਾਂ ਬਾਜ਼ਾਰ ਨਹੀਂ ਛੱਡੀ ਹੈਗੀ ਵੀ ਵੀਡੀਓ ਕਰਾਉਣੀ ਆ।
ਠੀਕ ਹੈ, ਠੀਕ ਹੈ।
ਲਓ ਜੀ, ਤੋਰਾ ਤਾਰਾ ਚੰਗੀ ਪਲੀ ਪਲੋਸੀ, ਪਲੀ ਪਲੋਸੀ ਜੀ। ਲਓ ਜੀ।
ਵਜਨ ਵਜੂਦ ਬਾਡੀ ਵੇਟ ਬਹੁਤ ਆ ਜੀ ਇਹ 'ਚ।
ਠੀਕ ਹੈ, ਠੀਕ ਹੈ। ਲਓ ਜੀ, ਦੁਬਾਰੇ ਫਿਰ ਦਿਖਾਣ ਲੈਂਦੇ ਵਾਪਸ ਨੂੰ।
ਥਣ ਬਹੁਤ ਚੰਗਾ ਲੱਗਿਆ ਜੀ ਮੁੱਠੀ ਵਾਲਾ।
ਠੀਕ ਹੈ, ਠੀਕ ਹੈ।
ਠੰਡੀ ਇੰਨੀ ਆ ਵਾ ਕਿ ਦੋਨਾਂ ਪਾਸੇ ਬਹਿ ਕੇ ਚੋਲੋ।
ਠੀਕ ਹੈ ਜੀ। ਹਾਂਜੀ, ਸੱਤ ਨੰਬਰ ਹੀ ਦੱਸੋ ਜਾਣਗਾ ਬਈ।
ਸੱਤ ਨੰਬਰ ਦੋ ਦਿਨ ਦਾ ਪੈੜ ਐਚ ਐਫ ਚ ਆ ਗਈ, ਐਚ ਐਫ ਦੀ ਵੀ ਬੱਸੀ ਆ ਮਗਰ ਜੀ ਇਹਦੇ ਟੌਪ ਦੇ ਸੀਮਨ ਦੀ।
ਠੀਕ ਹੈ, ਪਹਿਲਾਂ ਤੁਸੀਂ ਗਾਂ ਦਿਖਾ ਦਿਓ, ਕੋਈ ਗੱਲ ਨਹੀਂ, ਫਿਰ ਆਪਾਂ ਬੱਸੀ ਵੀ ਦਿਖਾ ਦਾਂਗੇ। ਇਹਦੀ ਜਾਣਕਾਰੀ ਦੇ ਦਿਓ ਜੀ, ਕਿੰਨੇ ਰੇਟ ਰੂਟ ਕੀ ਹੈ?
ਇਹ ਮੰਨ ਲਓ ਜੀ ਚਾਰ ਪੰਜ ਕੁ ਦਿਨਾਂ ਦੀ ਸੂਈ ਆ ਤੇ ਹੁਣ ਇਹਦੇ ਥੱਲੇ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਮਿਲਣ ਵਾਲਾ ਹੈਗਾ।
ਹਾਂਜੀ, ਠੀਕ ਹੈ ਜੀ। ਲਓ ਭਰਾ, ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਮੋੜ ਲਓ ਭਰਾ।
ਬੌਲਿਓ ਇਹ ਵੀ ਖਾਲੀ ਆ ਜਮਾ, ਛੱਡੀ ਨਹੀਂ ਹੈਗੀ ਪੂਰਾ ਵੀ।
ਲਓ ਜੀ,
ਅਗੇ ਟਾਈਮ ਨੋਟ ਕਰ ਲਓ ਜੀ, ਹਜੇ ਬਾਰਾਂ ਹੀ ਵੱਜਿਆ ਮੰਨ ਲਓ ਵੀ ਆਪਾਂ ਛੇ ਤੋਂ ਛੇ ਵਜੇ ਚੋਣੀ ਆ।
ਠੀਕ ਹੈ ਜੀ, ਠੀਕ ਹੈ ਜੀ। ਫੋਨ ਹੈ ਤੇ ਆਪਾਂ ਦਿਖਾ ਦਿੰਦੇ ਟਾਈਮ। ਵੈਸੇ ਭਾਈ ਨੇ ਸਹੀ ਦੱਸਿਆ ਟਾਈਮ, ਬਾਕੀ ਵੀਡੀਓ 'ਚ ਵੀ ਆ ਰਿਹਾ ਟਾਈਮ, ਬਾਰਾਂ ਵੱਜ ਕੇ ਬਾਰਾਂ ਮਿੰਟ ਹੋ ਗਏ। ਠੀਕ ਹੈ ਜੀ। ਲਓ ਜੀ, ਸਵੇਰ ਦਾ ਟਾਈਮ ਆ।
ਜਮਾ ਰੀਜਨਲ, ਦੋ ਦੰਦ ਪੱਟ ਕੇ ਲੈ ਜਾਊਗਾ ਕਿ ਦੋ ਦੰਦ ਆ।
ਠੀਕ ਹੈ ਜੀ, ਠੀਕ ਹੈ। ਬਾਕੀ ਕੱਦ ਬੈਠ ਸੁੱਖ ਨਾ ਕਰਮ ਵਾਲੀ ਦਾ ਸੋਹਣਾ ਭਰਾ, ਲੇਵੇ ਦਾ ਵੀ ਅੰਦਾਜ਼ਾ।
ਹਾਂਜੀ, ਬੱਸੀ ਦਿਖਾ ਦਿਓ ਜੀ ਇੱਕ ਦੀ।
ਬੱਸੀ ਵੀ ਦਿਖਾਉਣੀ ਜੀ, ਦਿਖਾਉਣੀ। ਲਓ ਜੀ, ਬਾਕੀ ਤੁਹਾਨੂੰ ਦਿਖਾਉਣੀ ਆਪਾਂ ਬੱਸੀ। ਲਓ ਜੀ, ਆਹ ਬੱਸੀ ਉਹਦੀ ਮਗਰ।
ਬੱਸੀ ਪੂਰੇ ਟੌਪ ਦੇ ਸੀਮਨ ਦੀ ਆ ਜੀ। ਕੱਦ ਕੁੱਦ ਦੇਖੋ ਵਧੀਆ, ਚਾਰ ਪੰਜ ਦਿਨਾਂ ਦੀ ਦਾ ਵਧੀਆ ਕੱਦ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਲਓ ਜੀ, ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਛੇ ਗਾਵਾਂ ਸੂਈਆਂ ਵੀਆਂ ਤੇ ਇੱਕ ਗੱਭਣ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.